ਉਹ ਪੈਸਾ ਅੱਗੇ ਤੋਂ ਅੱਗੇ ਚੱਲਦਾ ਹੈਗਾ। ਪੈਸਾ ਜਿਹੜਾ ਨਾ ਅਸਲੀ ਗੁਰੂ ਹੈ।
ਹਾਂਜੀ।
ਗੁਰੂ ਨੂੰ ਵੀ ਪੈਸੇ ਦੀ ਲੋੜ ਹੈ।
ਹੂੰ।
ਤੇ ਅਸੀਂ ਵੀ ਗੁਰੂ ਤੋਂ ਪੈਸਾ ਹੀ ਮੰਗਦੇ ਹਾਂ।
ਬਿਲਕੁਲ।
ਜਿਹੜੇ ਨੋਟ ਹੈ ਨਾ, ਉਹ ਸਾਰੇ ਹਿੰਦੁਸਤਾਨ ਵਿੱਚ ਚੱਲਦੇ।
ਹੂੰ।
ਉਹਨਾਂ ਨੋਟਾਂ ਨੂੰ ਨੋਟਾਂ ਨੂੰ ਹਰ ਕੋਈ ਪਛਾਣਦਾ।
ਹਾਂਜੀ।
ਹਰ ਕੋਈ ਪਛਾਣਦਾ ਹੀ ਨਹੀਂ, ਉਹਨਾਂ ਦੀ ਰਿਸਪੈਕਟ ਵੀ ਕਰਦਾ।
ਹੂੰ।
ਸੋ ਪੈਸੇ ਦੀ ਰਿਸਪੈਕਟ ਕਰਨੀ ਸਿੱਖੋ।
ਹੂੰ।
ਪੈਸੇ ਦਾ ਅਪਮਾਨ ਨਾ ਕਰੋ।
ਬਿਲਕੁਲ।
ਪੈਸੇ ਦੀ ਬੇਇੱਜ਼ਤੀ ਨਾ ਕਰੋ।
ਹਾਂਜੀ।
ਪੈਸੇ ਦਾ ਸਤਿਕਾਰ ਕਰੋ। ਪੈਸਾ ਤੁਹਾਡਾ ਸਤਿਕਾਰ ਕਰੇਗਾ, ਤੁਹਾਨੂੰ ਸਤਿਕਾਰ ਦਵਾਏਗਾ।
ਹੂੰ।
ਸੋ ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਤੁਹਾਡੇ ਵਾਸਤੇ ਸਾਰੇ ਹੋਟਲਾਂ ਦੇ ਦਰਵਾਜ਼ੇ ਖੁੱਲ੍ਹ ਜਾਣਗੇ।
ਬਿਲਕੁਲ।
ਸਾਰੀਆਂ ਦੁਕਾਨਾਂ ਜਿਹੜੀਆਂ ਸੀ ਨਾ, ਆਓ ਜੀ ਆਓ ਜੀ, ਸਭ ਜਗ੍ਹਾ ਹੋਣ ਲੱਗ ਜਾਏਗੀ ਜੇਕਰ ਤੁਹਾਡੇ ਕੋਲ ਪੈਸਾ ਹੈ।
ਪੈਸਾ ਹੈ, ਬਿਲਕੁਲ।
ਪੈਸਾ ਫੈਸਲਾ ਕਰਦਾ ਤੁਸੀਂ ਕਿਹੜੇ ਬਾਜ਼ਾਰ ਜਾ ਸਕਦੇ ਹੋ। ਪੈਸਾ ਫੈਸਲਾ ਕਰਦਾ ਕਿਹੜੇ ਬਾਜ਼ਾਰ ਕਿੱਥੇ ਤੱਕ ਜਾ ਸਕਦੇ ਹੋ।
ਹੂੰ।
ਪੈਸਾ ਫੈਸਲਾ ਕਰਦਾ ਕੀ ਖਰੀਦ ਸਕਦੇ ਹੋ, ਕਿੰਨਾ ਖਰੀਦ ਸਕਦੇ ਹੋ, ਕਿਵੇਂ ਖਰੀਦ ਸਕਦੇ ਹੋ।
ਹੂੰ।
ਸੋ ਜਦੋਂ ਤੁਹਾਡੇ ਕੋਲ ਪੈਸਾ ਹੋ ਜਾਏਗਾ, ਉਸ ਵੇਲੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਰੋਟੀ ਪਾਣੀ ਤੋਂ ਉੱਪਰ ਦੀਆਂ ਤਸੱਲੀਆਂ ਜਿਹੜੀਆਂ ਹੈਗੀਆਂ ਨਾ, ਉਹਨਾਂ ਨੂੰ ਪ੍ਰਾਪਤ ਕਰਨ ਦੇ ਯੋਗ ਹੋ ਜਾਵੋਗੇ।
ਬਿਲਕੁਲ।